ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਵਿੱਤਰ ਸਿੱਖਿਆ ਉੱਤੇ ਚੱਲਦਿਆਂ ਹੋਇਆਂ ਡੇਰਾ ਸੱਚਾ ਸੌਦਾ ਦੇ ਸਾਧ ਸੰਗਤ ਵੱਲੋਂ ਇੱਕ ਸੌ ਤਰੇਹਠ ਮਾਨਵਤਾ ਭਲਾਈ ਦੇ ਕਾਰਜ ਕੀਤੇ ਜਾ ਰਹੇ ਹਨ। ਇਸੇ ਲੜੀ ਦੇ ਤਹਿਤ ਅਮਰ ਸੇਵਾ ਮੁਹਿੰਮ 'ਚ ਬਲਾਕ Bathinda ਦੇ ਵਿੱਚ ਅੱਜ ਇੱਕ ਸੌ ਪੰਦਰਵਾਂ ਸਰੀਰਦਾਨ ਹੋਇਆ ਹੈ। ਬਲਾਕ Bathinda ਦੇ ਏਰੀਆ ਗੁਰੂ ਗੋਬਿੰਦ ਸਿੰਘ ਨਗਰ ਦੇ ਇੱਕ ਡੇਰਾ ਸ਼ਰਧਾਲੂ ਦੀ ਮੌਤ ਤੋਂ ਬਾਅਦ ਉਸ ਵੱਲੋਂ ਕੀਤੇ ਗਏ ਪ੍ਰਣ ਨੂੰ ਪੂਰਾ ਕਰਦਿਆਂ ਉਸ ਦੇ ਪਰਿਵਾਰਕ ਮੈਂਬਰਾਂ ਨੇ ਮ੍ਰਿਤਕ ਦੇਹ ਨੂੰ ਮੈਡੀਕਲ ਖੋਜਾਂ ਲਈ ਦਾਨ ਕੀਤਾ ਹੈ। ਪ੍ਰਾਪਤ ਵੇਰਵੇ ਅਨੁਸਾਰ ਸੇਵਾਦਾਰ ਜਸਵੀਰ ਸਿੰਘ ਇੰਸਾਂ ਗਲੀ ਨੰਬਰ ਦੋ ਏ ਮਾਤਾ ਜੀਵੀ ਨਗਰ Bathinda ਦੇ ਦੇਹਾਂਤ ਤੋਂ ਬਾਅਦ ਉਸ ਦੇ ਪਿਤਾ ਅਜੈਬ ਸਿੰਘ ਇੰਸਾਂ, ਭਰਾ ਮਨਜੀਤ ਸਿੰਘ, ਪਤਨੀ ਅਮਰਜੀਤ ਕੌਰ ਇੰਸਾਂ, ਪੁੱਤਰ ਉਮਿੰਦਰਦੀਪ ਇੰਸਾਂ, ਨੂੰਹ ਸੁਖਪ੍ਰੀਤ ਇੰਸਾਂ, ਪੁੱਤਰੀ ਗਗਨਦੀਪ ਇੰਸਾਂ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਅੰਤਿਮ ਸੰਸਕਾਰ ਕਰਨ ਦੀ ਬਜਾਏ ਸਰੀਰ ਨੂੰ ਮੈਡੀਕਲ ਖੋਜਾਂ ਲਈ doctor K N S Memorial Institute of Medical Sciences Barabanki Lucknow Uttar Pradesh ਨੂੰ ਦਾਨ ਕੀਤਾ ਹੈ। ਸਰੀਰਦਾਨੀ ਜਸਵੀਰ ਸਿੰਘ ਇੰਸਾਂ ਅਮਰ ਰਹੇ, ਸਰੀਰਦਾਨ ਮਹਾਦਾਨ, ਜਬ ਤੱਕ ਸੂਰਜ ਚਾਂਦ ਰਹੇਗਾ ਜਸਵੀਰ ਸਿੰਘ ਇੰਸਾਂ ਤੇਰਾ ਨਾਮ ਰਹੇਗਾ ਦੇ ਸਾਧ ਸੰਗਤ ਵੱਲੋਂ ਆਕਾਸ਼ ਗੁੰਜਾਊ ਨਾਅਰੇ ਲਗਾਏ ਗਏ। ਇਸ ਮੌਕੇ ਸਾਧ ਸੰਗਤ ਤੋਂ ਇਲਾਵਾ ਇਲਾਕਾ ਨਿਵਾਸੀਆਂ ਨੇ ਮ੍ਰਿਤਕ ਦੇਹ ਦੇ ਨਿਵਾਸ ਸਥਾਨ ਤੋਂ ਫੁੱਲਾਂ ਨਾਲ ਸ਼ਿੰਗਾਰੀ ਐਂਬੂਲੈਂਸ ਦੇ ਵਿੱਚ ਫੁੱਲਾਂ ਦੀ ਵਰਖਾ ਕਰਦਿਆਂ ਕਾਫਲੇ ਦੇ ਰੂਪ ਵਿੱਚ ਅੰਤਿਮ ਵਿਦਾਇਗੀ ਦਿੱਤੀ। ਇਸ ਤੋਂ ਪਹਿਲਾਂ ਡੇਰਾ ਸੱਚਾ ਸੌਦਾ ਦੀ ਪਵਿੱਤਰ ਮਰਿਆਦਾ ਅਨੁਸਾਰ ਬੇਨਤੀ ਦਾ ਸ਼ਬਦ ਬੋਲਿਆ ਗਿਆ। ਇਸ ਮੌਕੇ ਪਚਾਸੀ ਮੈਂਬਰ ਪੰਜਾਬ ਕੁਲਵੀਰ ਸਿੰਘ ਇੰਸਾਂ ਨੇ ਦੱਸਿਆ ਕਿ ਬੀਤੀ ਸ਼ਾਮ ਜਸਵੀਰ ਸਿੰਘ ਇੰਸਾਂ ਦਾ ਦੇਹਾਂਤ ਹੋ ਗਿਆ ਸੀ। ਉਹ ਪਿਛਲੇ ਕੁਝ ਮਹੀਨਿਆਂ ਤੋਂ ਬਿਮਾਰ ਚੱਲ ਰਹੇ ਸਨ। ਉਹਨਾਂ ਨੇ ਮੌਤ ਉਪਰੰਤ ਸਰੀਰਦਾਨ ਕਰਨ ਦਾ ਪ੍ਰਣ ਲਿਆ ਹੋਇਆ ਸੀ। ਇਸ ਮੌਕੇ ਦੱਸ ਦਈਏ ਕਿ ਡੇਰਾ ਸੱਚਾ ਸੌਦਾ ਵੱਲੋਂ ਚਲਾਈ ਗਈ ਰੀਤ ਧੀ ਪੁੱਤਰ ਇੱਕ ਸਮਾਨ ਦੇ ਚਲਦਿਆਂ ਜਸਵੀਰ ਇੰਸਾਂ ਦੀ ਧੀ ਅਤੇ ਨੂੰਹ ਵੱਲੋਂ ਵੀ ਅਰਥੀ ਨੂੰ ਮੋਢਾ ਦਿੱਤਾ ਗਿਆ।
ਅੱਜ ਬਲਾਕ Bathinda ਦੇ ਏਰੀਆ ਗੁਰੂ ਗੋਬਿੰਦ ਸਿੰਘ ਨਗਰ ਦੇ ਬਾਈ ਜਸਵੀਰ ਜੀ, ਜੋ ਕੱਲ੍ਹ ਆਪਣਾ ਚੋਲਾ ਛੱਡ ਗਏ ਸਨ, ਅੱਜ ਸਾਰੇ Bathinda ਬਲਾਕ ਦੀ ਸਾਧ ਸੰਗਤ ਵੱਲੋਂ ਔਰ ਪਰਿਵਾਰ ਦੇ ਸਹਿਮਤੀ ਦੇ ਨਾਲ, ਪਰਿਵਾਰ ਦੇ ਸਹਿਯੋਗ ਦੇ ਨਾਲ ਅੱਜ ਉਹਨਾਂ ਦਾ ਸਰੀਰ ਦਾਨ ਕੀਤਾ ਗਿਆ ਹੈ। ਇਹ ਸਭ ਡੇਰਾ ਸੱਚਾ ਸੌਦਾ ਦੇ ਹਜ਼ੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਸਿੱਖਿਆ ਦੇ ਤੇ ਚੱਲਦੇ ਹੋਏ ਪਰਿਵਾਰ ਨੇ ਸਰੀਰ ਦਾਨ ਕੀਤਾ ਹੈ, ਤਾਂ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਜੋ ਅੱਜ ਇਹ ਸਰੀਰ ਦਾਨ ਹੋਇਆ ਹੈ ਉਹ ਮੈਡੀਕਲ ਖੋਜਾਂ ਵਾਸਤੇ ਲਖਨਊ ਵਿਖੇ ਭੇਜਿਆ ਗਿਆ ਹੈ। ਤਾਂ ਅਸੀਂ ਸਾਰੇ ਪਰਿਵਾਰ ਦਾ ਧੰਨਵਾਦ ਕਰਦੇ ਹਾਂ, ਸਾਰੇ ਬਲਾਕ ਕਮੇਟੀ ਵੱਲੋਂ, ਪਚਾਸੀ ਮੈਂਬਰ ਭੈਣ ਭਾਈਆਂ ਵੱਲੋਂ, ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਸਰੀਰ ਨੂੰ ਸਤਿਗੁਰ ਦੇ ਲੇਖੇ ਲਾਇਆ ਹੈ।
ਸਭ ਤੋਂ ਮਹਾਨ ਕੰਮ ਹੈ ਬਾਡੀ ਡੋਨੇਟ ਕਰਨਾ। ਆਪਾਂ ਕਈ ਵਾਰ ਸੋਚ ਲੈਂਦੇ ਹਾਂ ਕਿ ਬਾਡੀ ਡੋਨੇਟ ਕਿਉਂ ਕੀਤੀ ਜਾ ਰਹੀ ਹੈ, ਕਿਸ ਵਜ੍ਹਾ ਨਾਲ ਕੀਤੀ ਜਾ ਰਹੀ ਹੈ। ਸੋ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਬਾਡੀ ਡੋਨੇਟ ਜੋ ਅੱਜ ਇਹ ਪਰਿਵਾਰ ਵੱਲੋਂ ਐਡਾ ਵੱਡਾ ਉਪਰਾਲਾ ਮਾਨਵਤਾ ਭਲਾਈ ਵਾਸਤੇ ਕੀਤਾ ਗਿਆ ਹੈ, ਉਹ ਕੋਈ ਛੋਟੀ ਗੱਲ ਨਹੀਂ। ਇਹ ਸੁਨਹਿਰੀ ਅੱਖਰਾਂ ਦੇ ਵਿੱਚ ਬਾਈ ਜੀ ਦਾ ਨਾਮ ਲਿਖਿਆ ਜਾਏਗਾ। ਕਿਉਂ ਲਿਖਿਆ ਜਾਏਗਾ? ਕਿਉਂਕਿ ਬਾਡੀ ਡੋਨੇਟ ਜਦੋਂ ਕੀਤੀ ਜਾਂਦੀ ਹੈ, ਉਹ ਬਾਡੀ ਡੋਨੇਟ ਕਿਸੇ ਨਾ ਕਿਸੇ ਹਸਪੀਟਲ ਦੇ ਵਿੱਚ ਕੀਤੀ ਜਾਂਦੀ ਹੈ, ਮੈਡੀਕਲ ਇੰਸਟੀਚਿਊਟ ਦੇ ਵਿੱਚ ਕੀਤੀ ਜਾਂਦੀ ਹੈ। ਅੱਜ ਜੋ ਬਾਈ ਜੀ ਦੀ ਬਾਡੀ ਜਾ ਰਹੀ ਹੈ, ਉਹ doctor K N S memorial medical college Lucknow ਦੇ ਵਿੱਚ ਜਾ ਰਹੀ ਹੈ।
ਜਸਵੀਰ ਸਿੰਘ ਜੀ ਇੰਸਾਂ ਅਮਰ ਰਹੇ, ਅਮਰ ਰਹੇ। ਸੱਚਖੰਡ ਵਾਸੀ ਸਰੀਰ ਦਾਨੀ ਪ੍ਰੇਮੀ ਜਸਵੀਰ ਸਿੰਘ ਜੀ ਇੰਸਾਂ ਅਮਰ ਰਹੇ।